ਨਤੀਓ ਮੈਂ ਜੁੰਦਰ ਸਿੰਘ ਉਹ ਰਾਹ ਸੁਭਾ ਪ੍ਰਧਾਨ ਭਾਰਤੀ ਸੁਰੇਖਤਾ ਉਗਰਾਹਾ 27 ਤਰੀਕ ਨੂੰ ਹਰਿਆਣੇ ਦੇ ਹਾਂ ਸੰਯੁਕਤ ਮੋਰਚੇ ਦੀਆਂ ਜਥੇਬੰਦੀਆਂ ਦੀ ਮੀਟਿੰਗ ਨਰਮਾਣੇ ਦੇ ਵਿੱਚ ਹੋਈ ਹੈ ਜਿਦੇ ਵਿੱਚ 4 ਜਨਵਰੀ ਵਾਲੇ ਦਿਨ ਸੰਯੁਕਤ ਮੋਰਚੇ ਦੇ ਦੇਸ਼ਾਂਦਰ ਦੇ ਇਸਤੇ ਹਰਿਆਣੇ ਦੇ ਵਿੱਚ ਵੱਡੀ ਮਹਾਪੰਚਾਇਤ ਕੀਤੀ ਜਾ ਰਹੀ ਹੈ ਅਸੀਂ ਸਾਰੇ ਜਿਨ੍ਹਾਂ ਨੂੰ ਤੇ ਸਾਰੀਆਂ ਜਥੇਬੰਦੀਆਂ ਨੂੰ ਪੰਜਾਬ ਵਾਲਿਆਂ ਤੇ ਹਰਿਆਣੇ ਵਾਲਿਆਂ ਨੂੰ ਬੇਨਤੀ ਕਰ ਦਿਆਂ ਵੀ ਵੱਧ ਤੋਂ ਵੱਧ ਛੱਡ ਕੇ ਇੱਥੇ ਮਤਵਟਵੜ ਕੀ ਡਨੂੰ ਉੱਥੇ ਪਹੁੰਚਾਓ ਤਾਂ ਕਿ ਰਹਿਨੀਆਂ ਜਿਹੜੀਆਂ ਮੰਡਾਂ ਦੇ ਦਿੱਲੀ ਬੋਰਡ ਤੇ ਦੀਆਂ ਤੇ ਨਵਾਂ ਜਿਹਾ ਡਰਾਫਟ ਆ ਉਹਨੂੰ ਲੈ ਕੇ ਆਪਾਂ ਵੱਡੀ ਮਹਾਪੰਚਾਇਤ ਕਰ ਸਕੀਏ ਕਿਉਂਕਿ ਜਿਹੜਾ ਖਨੌਰੀ ਤੇ ਸੰਘੂ ਬਾਰਡਰ ਦੇ ਉੱਤੇ ਖਨੌਰੀ ਮੰਨਮਤ ਚੱਲਿਆ ਡੱਲਿਆ ਸਾਹਿਬ ਦਾ ਤੇ ਖਨੌਰੀ ਆਏ ਸਾਥੀਆਂ ਨੂੰ ਗਾਂ ਨਹੀਂ ਬਦਲ ਦਿੱਤਾ ਗਿਆ ਉਨ੍ਹਾਂ ਦੇ ਜਮੂਰੀ ਹੱਕ ਨੂੰ ਸਰਕਾਰ ਨੇ ਪੁੱਛੜਿਆ ਤੇ ਡੱਲੇਵਾਲ ਸਾਹਿਬ ਦੇ ਬਦਬਰਤ ਨੂੰ ਸਰਕਾਰ ਹੰਦਮੇ ਸਰਕਾਰਾਂ ਨੂੰ ਨੋਕਰੀਆਂ ਨੇ ਇਹਨਾਂ ਈਸ਼ਵਨ ਨੂੰ ਲੈ ਕੇ ਆਪਾਂ ਮਹਾਪੰਚਾਇਤ ਇੱਕ ਸੰਯੁਕਤ ਮੋਰਚੇ ਦੇ ਨਾਂ ਅੰਸ਼ਾ ਦਿਸਾਇਦਾ ਦੇ ਇਸ ਇੱਕ ਟਹਾਨੇ ਚ ਕਰ ਰਹੇ ਆ ਤੇ 9 ਜਨਵਰੀ ਵਾਲੇ ਦਿਨ ਸੰਯੁਕਤ ਮੋਰਚੇ ਦੇ ਨਾਂ ਦਿਸਾਂ ਦੇ ਇਸ ਇੱਕ ਬਹੁਤ ਵੱਡਾ ਇਕੱਠ ਮੋਗੇ ਦੇ ਵਿੱਚ ਕਰ ਰਹੇ ਆ ਤੇ ਸਾਰੀਆਂ ਜਥੇਬੰਦੀਆਂ ਨੂੰ ਬੇਨਤੀ ਹੈ ਵੱਧ ਤੋਂ ਵੱਧ ਜੋੜ ਲਾ ਕੇ ਗੁੰਮਣੇ ਪ੍ਰੋਗਰਾਮਾਂ ਦੇ ਵਿੱਚ ਸ਼ਾਮਿਲ ਹੋ